ਸਤਿ ਸ਼੍ਰੀ ਅਕਾਲ ਜੀ, ਘਰ ਦੀ ਕੁੱਕ ਚੈਨਲ ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਸੂਜੀ ਦਾ ਕੜਾਹ। ਸਭ ਤੋਂ ਪਹਿਲਾਂ ਸੂਜੀ ਨੂੰ ਭੁੰਨਾਂਗੇ ਪੰਜ ਮਿੰਟ ਤੱਕ। ਪਹਿਲਾਂ ਸੂਜੀ ਭੁੰਨਣ ਨਾਲ ਇਸ ਦਾ ਕੜਾਹ ਬਹੁਤ ਵਧੀਆ ਬਣਦਾ, ਸੂਜੀ 'ਚ ਕੱਚਾਪਨ ਨਹੀਂ ਰਹਿੰਦਾ। ਸੂਜੀ ਨੂੰ ਭੁੰਨ ਕੇ ਇੱਕ ਭਾਂਡੇ ਵਿੱਚ ਕੱਢ ਲਿਆ। ਇੱਕ ਇੱਕ ਕੌਲੀ ਸੂਜੀ ਲਈ ਸੀ, ਇੱਕ ਕੌਲੀ ਘਿਓ ਲਵਾਂਗੇ ਸੂਜੀ ਦੇ ਹਿਸਾਬ ਨਾਲ ਹੀ। ਡੇਢ ਕੌਲੀ ਖੰਡ ਦੀ ਲਵਾਂਗੇ। ਇਸ ਤਰ੍ਹਾਂ ਕੜਾਹ ਬਣਾਉਣ ਦਾ ਸਹੀ ਨਾਪ ਹੈ ਇਹ। ਸਭ ਤੋਂ ਪਹਿਲਾਂ ਡਰਾਈ ਫਰੂਟਸ ਨੂੰ ਭੁੰਨਾਂਗੇ। ਟੇਸਟ ਦੇ ਅਨੁਸਾਰ ਕੋਈ ਵੀ ਡਰਾਈ ਫਰੂਟਸ ਲੈ ਸਕਦੇ ਹੋ। ਘਿਓ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਹੁਣ ਇਸ ਵਿੱਚ ਐਡ ਕਰਾਂਗੇ ਸੂਜੀ। ਦਸ ਮਿੰਟ ਤੱਕ ਸੂਜੀ ਨੂੰ ਭੁੰਨਾਂਗੇ ਘਿਓ ਵਿੱਚ। ਜਦ ਸੂਜੀ ਘਿਓ ਛੱਡਣ ਲੱਗ ਜੂ, ਉਸ ਚੰਗੀ ਤਰ੍ਹਾਂ ਭੁੰਨੀ ਜਾਊਗੀ। ਸੂਜੀ ਚੰਗੀ ਤਰ੍ਹਾਂ ਭੁੰਨੀ ਗਈ, ਹੁਣ ਇਸ ਵਿੱਚ ਐਡ ਕਰਾਂਗੇ ਪਾਣੀ। ਪਾਣੀ ਨੂੰ ਗਰਮ ਕਰਿਆ ਹੋਇਆ। ਦੋ ਕੱਪ ਪਾਣੀ ਦੇ ਲਏ ਸੀ ਸੂਜੀ ਦੇ ਹਿਸਾਬ ਨਾਲ। ਇਸ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ। ਇਸ ਤਰ੍ਹਾਂ ਪੰਜ ਸੱਤ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਖੰਡ। ਥੋੜ੍ਹਾ ਜਿਹਾ ਇਸ ਵਿੱਚ ਕਲਰ ਪਾਵਾਂਗੇ ਤਾਂ ਕਿ ਕੜਾਹ ਦੀ ਲੁੱਕ ਬਹੁਤ ਵਧੀਆ ਆਵੇ। ਪਾ ਵੀ ਸਕਦੇ ਹੋ। ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਤੱਕ ਪਕਾਵਾਂਗੇ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਚੀਨੀ। ਚੀਨੀ ਡੇਢ ਕੌਲੀ ਲਈ ਸੀ ਤਾਂ ਕਿ ਟੇਸਟ ਵਧੀਆ ਆਵੇ ਕੜਾਹ ਦਾ। ਜੇਕਰ ਸਹੀ ਮਾਪ ਨਾਲ ਸਾਰੀਆਂ ਚੀਜ਼ਾਂ ਲਵਾਂਗੇ ਤਾਂ ਕੜਾਹ ਬਹੁਤ ਵਧੀਆ ਬਣਦਾ।
ਸੂਜੀ ਚੰਗੀ ਤਰ੍ਹਾਂ ਪੱਕਣੀ ਸ਼ੁਰੂ ਹੋ ਗਈ। ਚੀਨੀ ਪਾਉਣ ਤੋਂ ਬਾਅਦ ਪੰਜ ਸੱਤ ਮਿੰਟ ਤੱਕ ਪਕਾਵਾਂਗੇ ਤਾਂ ਕੜਾ ਤਾਂ ਕੜਾਹ ਬਹੁਤ ਵਧੀਆ ਬਣ ਗਿਆ। ਹੁਣ ਇਸ ਵਿੱਚ ਐਡ ਕਰਾਂਗੇ ਡਰਾਈ ਫਰੂਟਸ, ਕਿਸ਼ਮਿਸ਼, ਨਾਰੀਅਲ, ਬਦਾਮ। ਦੋ ਮਿੰਟ ਤੱਕ ਹੋਰ ਪਕਾਵਾਂਗੇ। ਸੂਜੀ ਦਾ ਕੜਾਹ ਬਣ ਚੁੱਕਿਆ ਬਹੁਤ ਹੀ ਆਸਾਨ ਤਰੀਕੇ ਨਾਲ। ਹੁਣ ਇਸ ਨੂੰ ਇੱਕ ਪਲੇਟ 'ਚ ਸਰਵ ਕਰ ਲਾਂਗੇ। ਸੂਜੀ ਦਾ ਕੜਾਹ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ। ਜੇਕਰ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।